ਹਾਂ ਕੰਮੂ, ਕਿੱਥੇ ਸਾਡੇ ਘਰੇ ਆ ਕੇ ਮੋਟਾ ਹੋ ਗਿਆ ਨਾ। ਸਾਡੇ ਘਰ ਦਾ ਪਾਣੀ ਐਵੇਂ ਦਾ ਹਨਾ, ਸਾਰਾ ਟੱਬਰ ਹੱਸੂ ਹੱਸੂ ਕਰਦਾ।
ਇਹ ਵੀ ਗੈਸ, ਇਹਨੇ ਵੀ ਉਹ ਲਾਫਿੰਗ ਗੈਸ ਸੁੰਘ ਲਈ ਆ।
ਹਾਂ, ਇੱਧਰ ਇਹਦੇ ਤਾਂ ਵਿਚਾਰੇ ਤਾਂ ਤਾਂ ਹੀ ਨਹੀਂ ਚੜਿਆ ਗਿਆ, ਮਹਾ ਜੰਪ ਲੈ ਕੇ ਬੈਠਾ।
ਵਰਗਾ ਹੋਣਾ ਮੈਂ।
ਹਾਂ, ਵਾਹਿਗੁਰੂ, ਫੇਰ ਤਾਂ ਕੰਮ ਕਰ ਲਿਆ, ਫੇਰ ਤਾਂ ਕੰਮ ਹੋਏ ਖੜੇ ਆ।
ਮੱਝ ਨੂੰ ਮੋਢਿਆਂ ਚੱਕ ਕੇ ਚਵਾਚੇ ਤੇ ਲੈ ਆਇਆ
ਓ ਜਾ ਵੇ।
ਹੁਣ ਨਹੀਂ ਗਵਾਚਣਾ ਚਾਹੀਦਾ ਬਸ। ਚਾਰ ਕੁ ਦਿਨ ਹੋ ਗਏ ਨਹੀਂ ਗਵਾਚਾ। ਮਤਲਬ ਜੇ ਹਫਤਾ ਕੁ ਕੱਢ ਗਿਆ ਫੇਰ ਨਹੀਂ ਗਵਾਚਦਾ ਜੱਗ ਜੁਗ। ਜੇ ਹਫਤਾ ਨਾ ਕੱਢਿਆ ਫੇਰ ਨਹੀਂ ਲੱਭਣਾ, ਯਕੀਨ ਨਹੀਂ। ਦੋ ਆ ਪਈਆਂ ਇਹਨਾਂ ਦੇ ਜੱਗ ਜੁਗੀ ਹੈ ਨਹੀਂ। ਹੁਣ ਇਹ ਵਿਚਾਰੀ ਦਾ ਜੱਗ ਨਾ ਗਵਾਚ ਜੇ। ਗੁੱਡ ਮਾਰਨਿੰਗ ਫਰੈਂਡਸ, ਤੁਹਾਡੇ ਘਰੇ ਗਵਾਚ ਜਾਂਦੇ ਜੱਗ ਦੱਸਿਓ ਯਾਰ ਕਿ ਸਾਡੇ ਘਰੇ ਆ ਚੱਕਰ ਆ। ਪਤਾ ਨਹੀਂ ਕਿੱਥੇ ਚੱਲ ਜਾਂਦੇ, ਢੱਕਣ ਢੁੱਕਣ ਲੱਭਦੇ ਹੀ ਨਹੀਂ। ਬੀਬੀ ਬਹੁਤ ਕਿਤੇ ਕਿੱਲਿਆਂ 'ਚ ਰਹੀ ਆ।
ਕਮਰੇ ਛੁੱਟੇ ਆ।
ਇਹਨਾਂ ਦੇ ਘਰੇ ਜਾ ਕੇ ਵੇਖੋ, ਨਿੱਕੇ ਨਿੱਕੇ ਕਮਰੇ ਇਹਨਾਂ ਦੇ।
ਮੈਂ ਵੱਡੇ ਪਾਏ ਸੀ ਨਾ, ਮੈਂ ਆਪਦਾ ਕਹਿੰਦੀ, ਮੈਂ ਕਿਸੇ ਦਾ ਨਹੀਂ ਕਹਿੰਦੀ।
ਅਸੀਂ ਵੱਡੇ ਹੀ ਪਾਏ ਆ, ਵੱਡੇ ਹੀ ਆਏ।
ਤੂੰ ਵੱਡੇ ਨਹੀਂ ਪਾਏ, ਤੂੰ ਉਦੋਂ ਕਿੰਨੇ ਕਿੰਨੇ ਛੋਟੇ ਕਰਾਤੇ ਆ।
ਉਹਨਾਂ 'ਚ ਵਾਰਡਰੋਬ ਮਤਲਬ
ਜੇ ਕੋਈ ਬਹਿੰਦੇ ਸੀ ਚਾਰ ਜੀ ਇੱਕ ਕਮਰੇ 'ਚ ਬਹਿ ਤੇ ਜਾਂਦੇ ਸੀ, ਇੱਥੇ ਇੱਕ ਵੜਦਾ ਦੂਜੇ ਲਈ ਥਾਂ ਨਹੀਂ ਲੱਭਦੀ।
ਮੈਂ ਨਹੀਂ ਪਾਉਣੇ ਚਾਰ ਜੀ, ਮੈਂ ਛੇ ਪਾਉਣੇ ਆ।
ਆਹੋ।
ਚਾਰ ਪਾਉਣੇ ਹੀ ਨਹੀਂ ਅਸੀਂ, ਸਾਡੇ ਜੀ ਜ਼ਿਆਦੇ ਆ।
ਬਾਉਣੇ ਨਹੀਂ ਛੇ ਤੂੰ ਇੱਥੇ।
ਤੁਹਾਡੇ ਦੋ ਟੋਟਰੂ, ਸਾਡੇ ਜ਼ਿਆਦੇ ਜੀ। ਆ ਗਈ ਰੋਟੀਆਂ ਪੈਕ ਕਰਕੇ ਵੀ ਚੱਲੀ ਐ। ਬਹੁਤ ਦੋ ਦਿਨ ਦੇ ਸਫ਼ਰ ਤੇ ਚੱਲੀ, ਦੋ ਘੰਟਿਆਂ ਦਾ ਸਫ਼ਰ ਆ।
ਨਹੀਂ, ਉਹ ਬਾਹਰ ਦਾ ਨਹੀਂ ਨਾ ਖਾਈਦਾ, ਉਹ ਮਾੜਾ ਜਿਹਾ ਵੀ ਦੁਕਾਨਾਂ ਦੁਕਾਨਾਂ ਵਾਲੇ ਕੋ ਖਵਾ ਦੇਣ, ਢਿੱਡ ਦੁਖਣ ਲੱਗ ਜਾਂਦਾ ਭਰਾਵਾ। ਫਿਰ ਰੋਟੀਆਂ ਪੈਕ ਕਰ ਦਿਓ, ਦੋ ਤੇਰੀਆਂ ਭੈਣਾਂ ਨੇ ਖਾਧੀਆਂ ਨੇ।
ਉਹਨਾਂ ਨੇ ਮੁੜ ਕੇ ਭੁੱਖ ਲੱਗੀ ਉਹਨਾਂ ਨੂੰ ਨਾ, ਤਾਂ ਤੈਨੂੰ ਪਤਾ ਖਾਣਗੀਆਂ।
ਹਾਂ, ਇਸ ਹਾਂ, ਪਰ ਆਪਾਂ ਨੂੰ ਘਰੇ ਹੀ ਸਬਰ ਆਉਂਦਾ ਜਿਹੜਾ ਦਹੀਂ ਲੱਸੀ ਨਾਲ ਆਉਂਦਾ।
ਤੈਨੂੰ ਤਾਂ ਜ਼ਿਆਦਾ ਹੀ ਸਬਰ ਆਉਂਦਾ, ਤੂੰ ਤਾਂ ਸਿਹਤ ਵੀ ਦੱਸਦੀ ਤੇਰੀ ਤਾਂ।
ਹਾਂ, ਸਿਹਤ ਫਿਰ ਆਈ ਆ, ਸਿਹਤ ਵਾਲਾ।
ਭਾਈ ਸਿਹਤ ਵੀ ਦੱਸਦੀ ਆ। ਹਾਂ
ਹਾਂਜੀ ਹਾਂਜੀ
ਮੈਡਮ, ਹਾਂਜੀ ਹਾਂਜੀ ਮੈਡਮ, ਹਾਂਜੀ ਅੱਛਾ ਹਾਂਜੀ ਮੈਡਮ।
ਹਾਂਜੀ ਹਾਂਜੀ ਉਹੋ ਜਿਹਾ ਰੈਡੀ ਹੋ ਜਾਊਗੀ, ਕੋਈ ਨਹੀਂ, ਤੁਸੀਂ ਇਹਨੂੰ WhatsApp ਤੇ ਕਹਿ ਦਿਓ।
ਓਕੇ, WhatsApp ਤੇ ਕਹਿ ਦਿਓ ਕਿਉਂਕਿ ਮੈਮ ਕਾਲ ਤੇ ਇੰਨਾ ਜ਼ਿਆਦਾ ਗੱਲ ਨਹੀਂ ਕਰਦੇ। ਤੇ
ਹਾਂਜੀ ਹਾਂਜੀ।
ਆਹ ਕੁੜੀ ਵੇਲਾ ਉਦੋਂ ਦੀ ਖੁਸ਼ੀ ਆ, ਇਹਦਾ ਹਾਸਾ ਨਹੀਂ ਜਾਂਦਾ ਉਦੋਂ ਦਾ, ਯਾਦ ਆ ਇਹਦੇ ਨਾਲ ਬਹੁਤ ਵਿਚਾਰੀ ਨਾਲ ਵਧੀਆ। ਇਹਨੂੰ ਆਪਾਂ ਲਾਫਿੰਗ ਗੈਸ ਸਿਖਾਈ ਮਾਤਾ ਇਹਨੂੰ, ਤੇ ਉਦੋਂ ਦੀ ਖੁਸ਼ੀ ਆ। ਆ
ਗੈਸ ਤਾਂ ਕੋਈ ਸੁੰਘੇ।
ਰਾਮੇ ਭਾਪੇ ਦੇ ਮੁੰਡੇ ਨੇ ਵੀ ਸੁੰਘੀ ਆ। ਭੈਣ ਜੀ ਤੁਸੀਂ ਕਿੱਥੇ ਚੱਲੇ,
ਕਿਤੇ ਤਾਂ ਜਾਵਾਂਗੇ ਹੀ ਜੇ ਤੁਰਨਗੇ ਤਾਂ।
ਕਿਹੜੀ ਗੱਡੀ ਤੇ ਚੱਲੇ ਤੁਸੀਂ?
ਸਕਾਰਪੀਓ ਦੇ।
ਵੇਖਿਆ ਉਹ ਅੰਦਰ ਫੋਰਚੂਨਰ ਫੋਰਚੂਨਰ ਕਰੀ ਜਾਂਦੀ। ਮੈਂ ਕਿਹਾ ਦਿੰਨੇ ਚਾਬੀ ਤੈਨੂੰ ਅੱਜ।
ਸਕਾਰਪੀਓ ਤੇ ਜਾਵਾਂਗੇ।
ਨਾਲ ਲੈ ਕੇ ਚੱਲੀ ਆ।
ਹਾਏ ਪਾਣੀ ਵੇਖ।
ਪਾਣੀ ਦੀ ਬੋਤਲ, ਰੋਟੀ ਆਪਣੀ,
ਰੋਟੀ ਕਿੱਥੇ ਆ?
ਗਲਾਸ।
ਭੈਣੇ ਤੇਰੀ ਉਮਰ ਕਿੰਨੀ ਆ?
ਪਤਾ ਨਹੀਂ ਵੀਰੇ, ਹੋਊਗੀ ਤੀਹ ਬੱਤੀ ਸਾਲ।
ਨੇੜੇ ਖੜੀ ਆ ਤੇ
ਤੇ ਨੇੜੇ ਹੀ ਖੜੀ ਆ।
ਨਹੀਂ, ਥੋੜਾ ਜਿਹਾ ਨੇੜੇ ਖੜੀ, ਨੇੜੇ ਖੜੀ ਥੋੜਾ ਜਿਹਾ।
ਲੈ ਭੈਣੇ, ਤੇਰੀ ਕੁੜੀ ਕਿੰਨੇ ਟਾਈਮ ਦੀ?
ਪੰਦਰਾਂ ਸਾਲਾਂ ਦੀ। ਤੇ ਕਿੰਨੇ ਸਾਲਾਂ ਦੀ ਦਾ ਵਿਆਹ ਹੋਇਆ?
ਮੰਨੀ।
ਅਠਾਰਾਂ ਸਾਲ। ਤੇਰੇ ਬਰਾਬਰ ਹੀ ਉਮਰ।
ਤੇ ਸਰੀਰ ਵੇਖ।
ਫਿਰ ਭੈਣੇ ਕੀ ਕਰੀ?
ਚਾਰ ਪੰਜ ਪੰਜ ਤਿਸਨਾ ਦਾ ਓ ਲੈ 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 ਆਓ ਈ।
ਇਹ ਲਾਣੀ ਕਿ ਹੋਰ ਲਾਣੀ?
ਮੋਟੇ ਦੇ ਵੀ ਲਾ ਦੇ ਇੱਕ।
ਜਾਂ ਵੀ ਲਾਦਾ।
ਮੋਟੇ ਦੇ ਵੀ ਲਾ ਦੇ ਇੱਕ।
ਚਲਾ ਲਾ ਲਾ, ਨਿੱਕੀ ਐ।
ਮੇਰੇ ਵੰਡੇ ਦੀ, ਮੇਰੇ ਘਰ ਵਾਲੀ ਤੇ।
ਲੈ ਅੱਡਾ ਕਿਤੇ ਬਿੰਦੀ ਤੇ ਬਿੰਦੀ ਲਾਤੀ।
ਨਹੀਂ ਵੇਖ।
ਕਿਉਂ ਆਈ ਜਾਂਦੀ ਪਹਿਲਾਂ ਪਾਉਂਦੀ ਅਗਲੀ ਕਿ ਨਹੀਂ?
ਮੋਟੇ।
ਯੂਪੀਐਸ ਤਾਂ ਬੰਦ ਕਰਿਆ ਉਹ।
ਇਹ ਕਹਿੰਦੀ ਐਵੇਂ ਦੀ ਗੈਸ ਕੋਈ ਸੁੰਘੇ ਨਾ, ਫਿਰ ਐਵੇਂ ਦੀ ਗੈਸ ਉਹਨਾਂ ਸੁੰਘ ਲਈ ਨਾ, ਤੈਨੂੰ ਉੱਡ ਕੇ ਕੰਧ 'ਚ ਵੱਜੀ ਤਾਂ ਗਈ।
ਸਿੱਧਾ ਹੀ ਕੋਮਾ 'ਚ ਹੋ ਜਾਣਾ ਵਾ।
ਅੱਗੇ ਤਾਂ ਮੇਰੇ ਐ ਨਹੀਂ ਕੀਤਾ ਸਲੀਪਰ ਨਹੀਂ ਤੇ ਕੰਮੋ ਕਹਿੰਦਾ ਕੀ ਗੱਲ ਆ, ਮੈਂ ਕਿਹਾ ਕੁਛ ਨਹੀਂ, ਮੈਂ ਨਹੀਂ, ਉਹ ਮੇਰੇ ਮਾਰ ਲਾ।
ਰੋਟ ਰੋਟੀਆਂ ਵੇਖੀ ਕਿੰਨੀਆਂ ਲੈ ਕੇ ਚੱਲੀ।
ਉਹ ਐ ਨਾ ਫਿਰ ਸਰੀਰ ਆ ਜਿੱਡੇ ਜਿੱਡੇ ਯਾਰ, ਰਾਹ ਭੁੱਖ ਲੱਗ ਜਾਂਦੀ।
ਇੱਧਰ ਦੇਖੀ।
ਅਸੀਂ ਖਾ ਲਈਆਂ, ਭੈਣਾਂ ਨੇ ਖਾਧੇ ਨਹੀਂ।
ਖਾ ਲਈ ਆ ਰੋਟੀ ਗੱਗੂ, ਹਲੇ ਖਾ ਵੀ ਲਈ ਆ ਹਲੇ ਤਾਂ। ਓਏ ਫਿਰ ਰਾ- ਬਾਹਰ ਦਾ ਫੂਡ ਬਾਹਰ ਦਾ ਫੂਡ ਬੰਦ ਕੀਤਾ ਜਾਣਾ ਚਾਹ।
ਚਾਹ ਵੀ। ਉਹ ਖੰਡ ਦੀ ਬੋਰੀ ਦਾ ਕੱਢ ਜੋ ਕਿਤੇ।
ਉਹ ਵੀ ਨਾਲ ਹੀ ਚਾਹ ਕਿਤੇ ਲੋੜ ਪਈ ਐਮਰਜੈਂਸੀ ਬਣਾ ਲੈਣਗੀਆਂ।
ਕੱਢ ਖੰਡ ਦੀ ਬੋਰੀ।
ਤੈਨੂੰ ਅੱਜ ਇੱਕ ਗੱਲ ਦੱਸਾਂ, ਮੈਂ ਉੱਧਰ ਗਈ, ਮੈਨੂੰ ਕੰਮੂ ਪਤਾ ਕੀ ਕਹਿੰਦਾ?
ਹੂੰ।
ਭੈਣੇ, ਮੈਂ ਕਹਿਣਾ ਜੇ ਤੁਸੀਂ ਅੱਜ ਸਫਾਈ ਨਾ ਕੀਤੀ, ਮੈਂ ਆਉਂਦਿਆਂ ਹੀ ਤੁਹਾਡੇ ਨਾਲ ਲੜ ਪੈਣਾ। ਦਰਸ਼ਨ ਕਹਿੰਦਾ ਅੱਜ ਭੈਣੇ ਤੂੰ ਲਾੜੀ ਪਈ। ਕੰਮੂ ਕਹਿੰਦਾ ਨਾ ਭੈਣੇ ਤੂੰ ਨਾ ਲੜੀ, ਪਤਾ ਨਹੀਂ ਕਿੱਦਣ ਚਲੀ ਜਾਏਂਗੀ। ਫਿਰ ਕਹਿੰਦਾ ਨਾ ਭੈਣੇ ਮੈਨੂੰ ਨਾ ਤੁਹਾਡੇ ਨਾਲ ਪ੍ਰਾਹੁਣੇ ਦਾ ਤੇਰੇ ਦਾ ਬਹੁਤ ਸੁਭਾਅ ਵਧੀਆ ਲੱਗਦਾ। ਮੈਂ ਕਿਹਾ ਕਿਉਂ, ਕੀ ਹੋ ਗਿਆ? ਕਹਿੰਦਾ ਮੈਂ ਨਾ ਗਲੀ 'ਚ ਖੜਾ ਤੇ ਭਾਜੀ ਵੀ ਸਕਾਰਪੀਓ ਤੇ ਸੀ ਤੇ ਉੱਥੇ ਨਾ ਗਲੀ 'ਚ ਖੜੋ ਕੇ ਮੈਨੂੰ ਬੁਲਾ ਕੇ ਗਏ ਤੇ ਲੋਕੀ ਮੇਰੇ ਵੱਲ ਵੇਖਣ ਵੀ ਇਹ ਸੜੇ ਜੇ ਕੋਲ ਕੌਣ ਖੜ ਗਿਆ, ਤੇ ਕਹਿੰਦਾ ਮੈਨੂੰ ਐ ਕਿ ਇਹ ਪ੍ਰਾਹੁਣਾ ਉਹਨਾਂ ਦਾ, ਤੇ ਵੀ ਮੈਨੂੰ ਭਾਜੀ ਦਾ, ਤੇਰੇ ਭਾਜੀ ਦੀ ਤਾਰੀਫ ਸਾਰੇ ਕਰਦੇ, ਸੁਭਾਅ ਬਹੁਤ।
ਵੇਖ ਲੈਣੀ, ਵੇਖ ਲੈਣੀ ਸਨੈਪਚੈਟ ਡਾਲ ਸੀ।
ਆ ਕੀ ਆ?
ਇਹ ਖੰਡ।
ਵਾਗਰੂ, ਤੂੰ ਸਾਨੂੰ ਫੋਰਚੂਨਰ ਦੇ ਦੇ, ਅਸੀਂ ਵੀ।
ਕਾਲੀ ਤੈਨੂੰ ਜਿਆਦੀ ਨਹੀਂ ਜਾਣਦੀ, ਅਸੀਂ ਫੜ ਕੇ ਭਾਇਆ ਤੈਨੂੰ। ਹਾਂ,
ਅੱਜ ਕੋਲ ਲੱਗਦੀ ਨੂੰ ਇੱਧਰ ਕਰ ਲੈ।
ਇਹਨੂੰ ਨਹੀਂ ਕਰਨਾ, ਪਹਿਲਾਂ ਆਪਦੀ ਵੱਡੀ ਭੈਣ ਨੂੰ ਸੱਦ ਕੇ ਲਿਆ ਜਿੰਨੇ ਲੈ ਕੇ ਜਾਣਾ ਤੁਹਾਨੂੰ। ਵਾਹ, ਬਣ ਕੇ ਫੱਬਾ ਸੀ ਉਹਦੇ ਸਾਈਡ ਤੇ ਬਹਿ ਜਾਣਾ ਆਪ ਤਾਂ ਕਨੈਕਟਰ ਸਾਈਡ ਤੇ। ਐ ਵੱਡੀ ਨੇ ਤੂੰ ਜਾ ਇਹਨੂੰ ਸੱਦ ਕੇ ਲਿਆ ਪਹਿਲਾਂ।
ਕਹੀ ਜਾਨੀ ਇਹਨਾਂ ਨੇ ਗਿਆਰਾਂ ਵਜੇ।
ਉਹ ਦੋਵੇਂ ਵੱਡੇ ਨਹੀਂ ਆਉਂਦੇ, ਦੋਵੇਂ ਵੱਡੇ ਨਹੀਂ ਆਏ ਹਲੇ ਤੱਕ।
ਨਹੀਂ ਇਹਨਾਂ ਨੇ ਵੇਖੀ ਉਹ ਇਹਨਾਂ ਨੇ ਇੱਥੇ ਹੀ।
ਹਾਂ ਇੱਧਰ ਇਹਨੇ ਜੀਬਾਂ ਮਾਰ ਮਾਰ ਆਦਾ ਮੇਕਅਪ ਚੱਟ ਜਾਣਾ ਸਾਰਾ ਮੂੰਹ ਤੋਂ।
ਇਹ ਗੱਡੀ ਕਿਹਦੀ ਆ?
ਨਿੱਕਾ ਮਾਮਾ ਜੀ ਦੀ।
ਤੇ ਇੰਨੀ ਗੰਦੀ ਵੇਖੀ ਕਿਤੇ ਗੱਡੀ ਕਿਸੇ ਦੀ ਤੂੰ? ਤੈਨੂੰ ਹੁਣ ਇੱਥੇ ਕੀ ਕਹਿਣਾ ਚਾਹੀਂਗੀ ਇਹ ਗੱਡੀ ਤੇ?
ਖਰਾਬ ਗਈ ਜੀ ਬਈ, ਨਾ ਧੁੰਦੇ ਧੁੰਦੇ ਆ ਨਾ ਕੁਛ ਕਰਾਉਂਦੇ, ਹੁਣ ਚਾਬੀ ਵੀ ਖਵਾ ਲੈਂਦੇ।
ਚਾਬੀ ਵੀ ਗਵਾ ਨਹੀਂ ਲੱਭ ਗਈ ਹੈ ਚਾਬੀ ਤੇ ਫੇਰ।
ਲੱਭ।
ਹਾਂ ਲੱਭ ਗਈ, ਸਾਡੇ ਕੋਲੇ ਆ। ਤੂੰ ਜਾ ਕੇ ਸੁਣਾ ਦੇ, ਮਾਮਾ ਜੀ ਚਾਬੀ ਗਵਾਤੀ ਨਾ, ਤੁਹਾਡੀ ਸੋਚ ਕਿੱਥੇ ਆ, ਸੋਚ ਤੇ ਧਿਆਨ ਕਿੱਥੇ ਰਹਿ ਗਿਆ?
ਐਵੇਂ ਹੀ ਮਾਮਾ ਜੀ।
ਕਹਿ ਦੇਗੀ ਐਵੇਂ ਕੀ?
ਮਾਮਾ ਜੀ ਨੇ ਕਹਿਣਾ ਵਾ।
ਮਾਮਾ ਜੀ ਤੈਨੂੰ ਕੁਛ ਨਹੀਂ ਕਹਿੰਦੇ, ਆ ਚੱਲੀਏ। ਗੁੱਸਾ ਤਾਂ ਨਹੀਂ ਆਉਂਦਾ?
ਮੈਨੂੰ ਤਾਂ ਹਾਸਾ ਹੀ ਜਾਂਦਾ।
ਹਾਸਾ ਨਹੀਂ ਆਉਂਦਾ, ਦੂਜੂ ਕਹਿਣਾ ਆ। ਹੁਣ ਕੀ ਸੋਚਣ ਡਈ ਤੂੰ?
ਮੈਨੂੰ ਹਾਸਾ ਹੀ ਜਾਂਦਾ।
ਕਾਹਤੋਂ ਹਾਸਾ ਆਈ ਜਾਂਦਾ ਤੈਨੂੰ?
ਹਾਸਾ ਹੀ ਆਈ ਜਾਂਦਾ।
ਨਹੀਂ ਆਉਣਾ ਚਾਹੀਦਾ ਹਾਸੀ।
ਕਿਵੇਂ ਕਰਾਂ ਮਾਮਾ ਜੀ? ਹੁਣ ਦੇਖੋ ਗੱਡੀ ਵੀ ਤੁਸੀਂ ਆਏ।
ਗੁੱਸੇ 'ਚ ਐਕਟਿੰਗ ਚ, ਐਕਟਿੰਗ ਚ ਬੱਬੇ, ਐਕਟਿੰਗ ਚ। ਮੈਂ ਅੱਜ ਮੌਕਾ ਮਿਲਿਆ ਤੈਨੂੰ ਸੁਣਾਉਣ ਦਾ, ਸੁਣਾ ਦੇ।
ਮਾਮਾ ਜੀ, ਹੁਣ ਤੁਸੀਂ ਉਹ ਗੱਡੀ ਦੀ ਵੀ ਚਾਬੀ ਗਵਾ ਕੇ ਰੱਖੀ ਆ ਨਾ, ਤੁਸੀਂ ਧੋਂਦੇ ਧੋਂਦੇ ਆ, ਤੁਹਾਡੇ ਕੋਲ ਗੱਡੀ ਹੁੰਦੀ ਨਾ, ਤੁਹਾਨੂੰ ਕੋਈ ਫਿਕਰ ਫੁਕਰ।
ਗੁੱਸੇ 'ਚ।
ਗੁੱਸੇ 'ਚ ਤਾਂ ਇੱਥੇ ਬੋਲੂਗੀ ਨਾ, ਹੁਣ ਚੀਕ ਨਹੀਂ ਸਕਦੀ।
ਹਾਂ
ਹੁਣ ਤਾਂ ਤੁਸੀਂ ਉਹ ਸਵਿਫਟ ਦੀ ਵੀ ਚਾਬੀ ਗਵਾ ਦੀ। ਤੁਹਾਡੇ ਕੋਲ ਗੱਡੀ ਹੁੰਦੀ ਨਾ, ਤੁਸੀਂ ਧੋਣੀ ਧੋਣੀ ਹੁੰਦੀ ਆ ਨਾ, ਤੁਹਾਨੂੰ ਉਹਦੀ ਫਿਕਰ ਆ। ਹਾਂ, ਉਂਝ ਹੀ ਐਵੇਂ ਕਬਾੜ ਵਾਂਗੂ ਸੁੱਟੀ ਪਈ ਆ।
ਬਾਹਲਾ ਨਾ ਬੋਲ, ਤੈਨੂੰ ਮੈਂ ਦੱਸ ਦਿੰਦਾ, ਤੈਨੂੰ ਵੀ ਨਾਲ ਹੀ ਸੱਟ ਦੇਣਾ, ਠੀਕ ਹੈ ਨਾ?
ਤੁਸੀਂ ਨਾ ਬਾਹਲਾ ਬੋਲੋ, ਚਾਬੀ ਉਹਦੀ ਗਵਾਈ ਗਈ ਆ।
ਘੁਮਾ ਕੇ ਰੂੜੀ ਤੇ ਮਾਰਨੀ ਮੈਂ।
ਹਾਂ,
ਮਾਰਦੀ ਗੱਲਾਂ ਮੇਰੇ ਅੱਗੇ, ਤੈਨੂੰ ਨਾ ਬਣ ਮੰਮੀ ਤੇਰੀ ਇੱਥੇ ਨਹੀਂ ਤੇ ਤੂੰ ਆਕੜਦੀ ਹਣ।
ਤੁਸੀਂ ਵੀ ਬਾਹਲਾ ਨਾ ਕਰੋ।
ਬਾਬਾ ਚੱਲ ਜਾ, ਚੱਲ ਜਾ, ਆ ਗਿਆ ਜੀ, ਆ ਗਿਆ, ਆ ਗਿਆ। ਕਾ ਹੁਣ ਨਹੀਂ ਆਉਂਦਾ ਤੇਰੇ, ਬਾਏ ਬਾਏ ਕਰ ਜਾ।
ਮੈਂ ਨੇਲ ਪੇਂਟ ਲੈ ਆਵਾਂ, ਰਾਹ ਚ ਲਾਉਂਦੀ ਜਾਊਂਗੀ।
ਮਾਮਾ ਜੀ, ਅੱਧਾ ਘੰਟਾ।
ਆ ਵੇਲਾ ਮੰਮੀ ਕੇ ਆ ਕੁੜੀ
ਕੀ ਆ?
ਉਹ ਮੰਡੀ ਚ ਮੈਂ ਤਾਂ ਉੱਧਰ ਹੀ ਸੀ ਨਾ ਹਨਾ, ਹਵੇਲੀ ਚ
ਇਹ
ਹਾਂ।
ਉੱਧਰ ਟੇਬਲਾਂ ਕੋਲ ਸੀ ਨਾ, ਤੇ ਮਾਮਾ
ਹੁਣੇ ਵੇਖੀ ਇਹਦੇ ਮੂੰਹ ਤੇ ਹਾਸਾ ਆ ਜਾਣਾ। ਇਹਨੂੰ ਮੈਂ ਇੱਕ ਚੀਜ਼ ਹੀ ਕਹਿਣੀ, ਇੱਧਰ ਨੂੰ ਸ਼ਕਲ ਕਰ ਲਾ, ਇੱਧਰ ਸ਼ਕਲ ਕਰ ਲਾ ਬੱਬਿਆ।
ਮੈਂ ਅੱਧਾ ਘੰਟਾ ਫੋਨ ਦੇ।
ਜਾ ਚਲਾ ਲਾ ਜਾ ਕੇ। ਹਾਂ ਜਾ, ਵੇਖ ਲਾ ਐਂ ਕਰਦੀ ਏ। ਲੈ ਵੀ ਨੌਜਵਾਨਾਂ, ਠੀਕ ਆ? ਬੜੀਆ, ਵੈਰੀ ਗੁੱਡ। ਇਹ ਬੰਦਾ ਵੱਟ ਕੱਢੀ ਆਉਂਦਾ।
ਕਹਿੰਦਾ ਲੰਘਦੀ ਲਿਖਾ ਲਾ, ਪਿੱਛੇ ਲਿਖਾਇਆ, ਲੰਘਦੀ ਲਿਖਾ ਲਾ। ਮੈਂ ਕਿਹਾ ਪੀੜ ਨਹੀਂ ਹੋਈ ਲਿਖਾਉਣ ਲੱਗੇ, ਪਿੱਛੇ ਲਿਖਾਇਆ ਕਹਿੰਦਾ।
ਹੁਣ ਲੰਘਾ ਲਿਆ ਨਾ
ਮੈਂ ਕਹਾਂ ਕੀਤੀ ਮਾਤਾ, ਜੇ ਮੈਂ ਕਹਾਂ ਲਗਾ ਲਾ ਤੇਰੇ।
ਤੇ ਬਿਠਾ ਕਰ ਦਿੰਦਾ।
ਮੈਂ ਇਦਾਂ ਨਹੀਂ ਹਰਾ ਨਵਾਂ ਪਾਇਆ ਨਾ ਮਾਤਾ ਸੂਟ ਜਿਉ।
ਆਹ।
ਪੁਰਾਣਾ ਹੋ ਗਿਆ। ਐਵੇਂ ਦੇ ਸਾਡੀ ਮਾਤਾ, ਐਵੇਂ ਦੇ ਮਾਤਾ ਸਾਡੀ ਸੂਟ ਇੱਕ ਵਾਰੀ ਪਾ ਬੂ ਲਾਭ ਨਹੀਂ ਬਾਬੂ।
ਨੂੰ ਪਿੰਚ ਨਹੀਂ, ਮੈਂ ਤੀਜੇ ਰੀ ਵੇਖਿਆ ਝੂਠ ਦਾ ਬੋਲ ਝੂਠ ਬੈਰੀ।
ਓਏ ਅੱਛਾ, ਰੱਖੜੀ ਬੰਨੀ ਆ।
ਹਾਂ, ਰੱਖੜੀਆਂ, ਰੱਖੜੀ ਬਣਾ ਲਾ ਵੀਰ ਵੇ ਕਿੱਥੇ ਰੱਖੜੀ।
ਸਰਪੰਚ ਸਾਹਿਬ।
ਅਸੀਂ ਐਂ ਹੀ ਕਰਦੇ ਵੀਰ ਜੀ, ਹੋਰ ਠੀਕ ਠਾਕ ਹੋ?
ਹਾਂਜੀ, ਇਹ ਵਿਕਾਸ ਵਾਲੇ ਸਰਪੰਚ ਸਾਹਿਬ ਆ।
ਵਧੀਆ ਵਿਕਾਸ ਕੀਤਾ, ਫੋਨ ਲੈ ਕੇ ਆਂਦਾ ਨਵੇਂ।
ਕਦੇ ਲੰਗੜੇ ਬਣਾ ਦਿੰਦੇ ਇਹਨਾਂ ਨੂੰ ਵਿਚਾਰਿਆਂ ਨੂੰ, ਹੈਂਡੀਕੈਪਟ ਸਭ ਕੁਝ ਇਹਨੂੰ ਬਣਾਈ ਆਉਂਦੇ।
ਉਹ ਭਰਾਵਾ, ਇੱਕ ਤੇ ਤੂੰ ਆਪ
ਜਿਹੜਾ ਆਰਟਿਸਟ ਬੰਦਾ ਉਹਦੇ ਵਿੱਚ ਸਾਰੇ ਗੁਣ ਹੁੰਦੇ ਆ,
ਐਕਟਰਸ ਬ్రో, ਸਾਰੇ
ਸਾਰੇ ਗੁਣ ਹੁੰਦੇ ਆ ਸੋ ਆਲਰੇਡੀ।
ਪਰ ਜਿਹੜਾ ਸਭ ਤੋਂ ਵਧੀਆ ਟੀਵੀ ਬਣ ਸਕਦਾ ਨਾ, ਉਹ ਆਈ ਆ।
ਹੋਰ ਯਾਰ
ਨਹੀਂ, ਉਹ ਵੀ ਅਸੀਂ ਕਰਨਾ ਵਾ ਕੰਟੀਨਿਊ ਬਣਾਵਾਂ ਕਰਾਂਗੇ।
ਆਓ ਵੇਖਿਆ ਯਾਰ, ਐਡਾ ਐਕਟਰ ਤਗੜਾ ਬਣ ਚੁੱਕਾ ਇਸ ਲੈਵਲ ਦਾ, ਇਹਨੇ ਸਮਾਈਲ ਨਹੀਂ ਕਰਨੀ ਹੁਣ। ਢੂਏ ਦਾ ਜ਼ੋਰ ਲਾ ਕੇ ਰੋਕੀ ਹੋਈ, ਸਾਰੀਆਂ ਗੈਸਾਂ ਨੂੰ ਕੰਟਰੋਲ ਕਰਕੇ ਇਸ ਬੰਦੇ ਨੇ ਸਮਾਈਲ ਜਿਹੜੀ ਆ ਸੈਡ ਲੋਕਾਂ ਨਾਲ। ਓ my God, you all and bro, wow so much. ਸੌਂ ਲੱਗੇ ਅੱਜ ਤਾਂ ਨਾ ਉਹੋ ਹੀ ਲੱਗਦਾ ਹੈ ਮੁੰਡਾ ਸੰਧੂਆਂ ਦਾ।
ਉਹ ਸੱਚ।
ਓਏ ਓਏ ਓਏ, ਬੋਲਣ ਦੀ ਕੋਸ਼ਿਸ਼ ਥੋੜਾ ਜਿਹਾ ਹੋਰ ਬੋਲਦੇ, ਲੱਗ ਜਾਣਾ ਫਿਰ ਗਾਣਾ।
ਯਾਰ ਐਡੀ ਉਹ ਸੌਂ ਲੱਗੇ।
ਵਿਰਲੇ ਨੂੰ ਉੱਥੇ ਪਰਾਂ ਸੁੱਟ ਕੇ ਗਏ ਪਾਸੇ ਨੂੰ ਚਾਹ ਚੁ ਪਿਆਲਾ ਵਿਰਲੇ ਨੂੰ।
ਮੰਮੀ ਕੀ ਕਿਹਾ ਸੀ?
ਮੈਂ ਕਿਹਾ ਵਿਰਲੇ ਨੂੰ ਉੱਥੇ ਸੁੱਟ ਸੁੱਟ ਦੇ, ਕੋਈ ਚਾਹ ਚੁ ਪਿਆਲਾ ਵਿਰਲੇ ਨੂੰ। ਪੀ ਲਾ, ਫੂਕਾ ਮਾਰ ਕੇ ਪੀ।
ਕਾਹਦੇ ਲਈ?
ਆ
ਲੱਕੀ ਹਣੀ ਉਹ ਮਿਸਤਰੀ ਆ ਜਿਹੜੇ ਕਹਿੰਦੇ ਫਰਸ਼ ਦਾ ਜਦੋਂ ਪਾਣੀ ਕੱਢਣਾ ਹੋਵੇ ਨਾ, ਛੇ ਇੰਚੀ ਢਲਾਣ ਦੇ ਦਿੰਦੇ ਕਮਰੇ ਦੀ, ਸਿੱਧੀ ਜਾਵੇ, ਕਹਿੰਦਾ ਪਾਣੀ ਦਾ ਤੈਰਦਾ ਹੀ ਜਾਵੇ, ਝਰਨੇ ਵਾਂਗੂ ਵਗਦਾ ਹੀ, ਨਹਿਰਾਂ ਵਾਂਗੂ।
ਤੁਸੀਂ ਆਦੇ ਗਲਾਸ ਦੇਖੋ ਥਾਂ ਥਾਂ ਕਿੱਥੇ ਰੱਖੇ ਆ ਤੁਹਾਡੇ ਗਲਾਸ ਉਧਰ ਨਹੀਂ।
ਲੈ ਲਓ ਵੀ
ਤੁਹਾਡੇ ਗਲਾਸ ਕੱਲ ਦੇ ਇੱਥੇ ਦੇ ਇੱਥੇ ਆ, ਘਰੇ ਉਧਰ ਇੱਕ ਗਲਾਸ ਨਹੀਂ ਹੈਗਾ।
ਲੱਕੀ ਹਣਾ ਦਾ ਕੰਮ ਸਿਰੇ ਲੱਗਣ ਵਾਲਾ ਤੇ ਉਧਰੋਂ ਮੀਂਹ ਵੀ ਚੜਿਆ ਆਉਂਦਾ। ਵਾਹ ਜੀ ਵਾਹ।
ਨਹੀਂ, ਉਧਰ ਇੱਕ ਵੀ ਗਲਾਸ ਘਰੇ ਹੈ ਨਹੀਂਗਾ ਟੋਕਰੇ ਦੇ ਵਿੱਚ।
ਹੈਂ ਮੀਂਹ ਮੈਂ ਨਹੀਂ ਵੀਰੇ ਪਵਾ ਸਕਦਾ, ਇਹ ਆਪਣੇ ਵੱਸ ਹੋਵੇ ਵੀਰੇ ਫੇਰ ਹੋਵੇ, ਇਹ ਆਪਣੇ ਵੱਸ ਹੈ ਹੀ ਨਹੀਂ। ਜਦੋਂ ਇਹ ਉਹਨੇ ਪਤਾ ਨਹੀਂ ਕਦੋਂ ਕਿੱਧਰੋਂ ਆ ਢੁੱਕਣਾ ਹੀ, ਇਹ ਰੱਬ ਹੀ ਜਾਣਦਾ ਹੋਈ। ਕਾਕੇ ਓਏ, ਵੀਰ ਹੋਣਾ ਨੇ ਚੌਵੀ ਬਕਸ ਮੰਗਾ ਦਾ ਲੈ ਹੀ ਤੇ ਖਲਾਰੇ ਵੇ ਹੀ ਸਾਰੇ ਐ, ਰੱਖਣੇ ਕਿੱਥੇ ਆਈ
ਰੱਖਣੇ ਕਿੱਥੇ ਆ? ਲਿਆਂਦੇ ਬੂਟ ਪਾਉਣ ਨੂੰ ਆ, ਵਿੱਚ ਪਾਇਆ ਕੀ ਹੋਇਆ ਆ?
ਜਾ ਭਰਾਵਾ ਨੂੰ ਰਾਂ ਪਾ ਕੇ
ਰੂੰ ਪਾਈ ਹੋਈ ਵਿੱਚ, ਬੀਬੀਆਂ ਨੇ ਕਢਾਈ ਪਾਈ ਹੋਈ ਵਿੱਚ।
ਵਧੀਆ ਤਰ੍ਹਾਂ ਕਰਕੇ ਰੱਖਣ ਵਾਲੇ ਆ ਬਈ ਇਹ ਅਸਲ 'ਚ ਸਹੀ ਨਹੀਂਗਾ ਕੰਮ।
ਆ ਇੱਕ ਚ ਪਾਏ ਆ ਸ਼ੂ, ਇੱਕ ਚ ਸ਼ੂ ਪਾਏ ਆ।
ਜਿਹੜੇ ਖਾਲੀ ਬਕਸੇ ਨਾ ਓਏ ਮੇਰੀ ਗੱਲ ਸੁਣ, ਇਹਨਾਂ ਨੂੰ ਸਹੀ ਕਰਕੇ। ਉਹ ਆਹ ਬਹੁਤ ਸੋਹਣਾ ਲੱਗਦਾ ਏ ਵਾਕਿਆ ਗੁਰੂਆ, ਆਹ ਘੈਂਟ ਲੱਗਦੀ ਸ਼ੈ।
ਹਾਂ, ਯੂਵੀ ਯੂਵੀ ਨੇ ਫਾਇਦਾ ਲਿਆ ਸਹੀ,
ਜੁਵੀ ਨੇ ਸਹੀ ਚੱਕੀ ਹੋਈ ਸ਼ੈ ਬਈ। ਉਧਰੋਂ ਸੁੱਤਾ ਪਿਆ ਮਗਾਉਣ ਵਾਲਾ ਤਾਂ ਲੰਮਾ ਵੀ ਆਇਆ ਹੀ ਹੈ।
ਪਰ ਪਾ ਪੁੱਠੇ ਪਰ ਪਾ ਪੁੱਠੇ ਪਾ ਪੁੱਠੇ ਦਿੱਤੇ ਆ, ਪਰ ਆਹ ਢੱਕਣ ਥੱਲੇ ਆਉਣਾ ਏ ਪੁੱਤ, ਐ ਥੱਲੋਂ ਤਾਂ ਨੂੰ ਜਾਂਦਾ।
ਨਹੀਂ ਚੱਲ ਕੋਈ ਨਹੀਂ, ਐ ਸਹੀ ਆ।
ਤਾਂ ਐ ਵੀ ਸਹੀ ਆ ਨਾ? ਸਹੀ ਆ ਤੇ ਪੂਰਾ ਸਹੀ ਆ ਤੇ।
ਹਾਂ ਸਹੀ ਆ ਤੇ ਉਹੀ ਤਾਂ ਗੱਲ ਆ।
ਕੀ ਕਿਹਾ ਤੁਸੀਂ?
ਆ ਕੁੱਟੂਗਾ ਮੈਂ ਕਿਹਾ ਜਿਹੜਾ ਕੁੱਟਣ ਲੱਗਾ। ਕੁੰਡੇ ਦੋ ਟੋਟੇ ਕਰ ਦੇਣੇ ਕੁੰਡੇ ਦੇ, ਹੋਰ ਖਰਚਾ ਵਧਾਏਗਾ। ਆਹੋ, ਆਪ ਨਹੀਂ ਹੱਥ ਲਾਉਂਦੇ ਚੰਗੀ ਤੂੰ ਐ ਰਗੜੀ ਦੀ ਹੁੰਦੀ।
ਕੰਮ ਨੂੰ ਤੇ ਤੁਸੀਂ ਮੈਨੂੰ ਆਪ ਨਹੀਂ ਹੱਥ ਲਾਉਣ ਦਿੰਦੇ।
ਉੱਠ
ਕੋਚ ਸਾਹਿਬ ਆਪ ਹੋਏ ਮੂਹਰੇ, ਮੈਨੂੰ ਕਿਉਂ ਨਹੀਂ ਕੁੱਟਣ ਦਿੱਤੀ?
ਤੂੰ ਤਾਂ ਐਮ ਘੋਟਣਾ ਮਾਰਦਾ, ਤੋੜ ਦੇਂਗਾ ਇਹਨੂੰ। ਐਡਾ ਸੋਹਣਾ ਕੁੰਡਾ।
ਕਾਸ ਨੂੰ
ਆਹੋ,
ਐਨਾ ਖੌਫ ਮੇਰਾ ਬੇਬੇ।
ਖੌਫ ਤੇਰਾ।
ਹੱਸੋ ਥੋੜਾ ਜਿਹਾ,
ਕਿੰਨਾ ਕੱਸੀ ਜਾਵਾਂ, ਹੱਸੀ ਤੇ ਜਾਨੀ ਹੁਣ।
ਦੰਦ ਕੱਢ ਕੇ ਬਾਹਰ ਰੱਖ ਦੋ।
ਮੈਂ ਚਪੇੜ ਮਾਰਨੀ, ਮੈਂ ਕਿਹਾ ਕਿਤੇ ਫੋਟੋ ਖਿੱਚਦਾ।
ਵਾਹ ਜੀ ਵਾਹ, ਕਿਆ ਵਿਊ ਆ ਪਿੱਛੇ।
ਮੱਦੂ ਰੱਖ ਦੇ, ਲੱਕੀ ਰਲਾਊ ਅੱਜ। ਜਾ ਲੱਕੀ, ਕੋਈ ਚਾਹ ਨਹੀਂ ਰਲਾ ਦੇ ਹੁਣ, ਪਤਾ ਲੱਗੂ ਯਾਰੀ ਦਾ। ਹਾਂ, ਉਹਨੂੰ ਤਾਂ ਉਦੋਂ ਕਹਿਤਾ ਸੀ। ਦੱਸ ਦੱਸ ਮੱਦੂ ਹੁਣ ਕੀ ਕਰੇ? ਇੱਧਰ ਆ। ਨਾ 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 ਨਾ, ਹੋਰ ਹੋਰ ਕੋਈ ਨਹੀਂ, ਆ ਜਾ। ਨਹੀਂ ਨਹੀਂ, ਸ਼ਰਤ ਕਾਹਦੀ ਇਹ? ਕੋਈ ਇਹਦਾ ਪੱਖ ਰੱਖਿਆ ਸੀ ਮੱਦੂ ਨੇ, ਕਿਸੇ ਟਾਈਮ ਮਾੜੇ ਟਾਈਮ ਇਹਦਾ ਸਾਥ ਦਿੱਤਾ ਸੀ। ਅੱਜ ਮੱਦੂ ਨੂੰ ਸਾਹ ਨਹੀਂ ਦਵਾਉਂਦਾ। ਨਾ ਨਾ ਨਾ।